ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਣ ਦੀ ਮੁੜ ਤੋਂ ਮਿਲੀ ਧਮਕੀ। ਈਮੇਲ ਦੇ ਜ਼ਰੀਏ ਦੂਜੀ ਵਾਰ ਧਮਕੀ ਦਿੱਤੀ ਗਈ ਆ। ਬੀਤੇ ਕੱਲ ਵੀ ਧਮਕੀ ਮਿਲੀ ਸੀ। ਪਹਿਲਾਂ ਸ਼੍ਰੀ ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ ਬੰਬ ਦੇ ਨਾਲ ਉਡਾਣ ਦੀ ਧਮਕੀ ਮਿਲੀ, ਫਿਰ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਣ ਦੀ ਧਮਕੀ ਮਿਲੀ ਹੈ। ਦੱਸਿਆ ਕਿ ਜਿਹੜਾ ਆਰਡੀਐਕਸ ਭਰਿਆ ਹੋਇਆ ਪਾਈਪਾਂ ਦੇ ਵਿੱਚ, ਜਿਸ ਤੋਂ ਬਾਅਦ ਐਸਜੀਪੀਸੀ ਮੈਂਬਰਾਂ ਦੇ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ, ਤਾਂ ਬਾਰਡਰ ਸਿਕਿਉਰਿਟੀ ਫੋਰਸ ਬੀਐਸਐਫ ਜਿਹੜੀ ਆ ਉਹ ਲਗਾ ਦਿੱਤੀ ਗਈ ਆ। ਚੱਪੇ ਚੱਪੇ ਦੇ ਉੱਤੇ ਪੁਲਿਸ ਨਜ਼ਰ ਆ ਰਹੀ ਆ, ਚੱਪੇ ਚੱਪੇ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਆ। ਪਰ ਐਸਜੀਪੀਸੀ ਦੇ ਮੈਂਬਰਾਂ ਦੇ ਵੱਲੋਂ ਸੰਗਤਾਂ ਨੂੰ ਅਪੀਲ ਕੀਤੀ ਆ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ ਸ਼ਾਂਤੀ ਭੰਗ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ, ਤਾਂ ਡਰਨ ਦੀ ਲੋੜ ਨਹੀਂ ਹੈ। ਤਾਂ ਸਭ ਤੋਂ ਜ਼ਿਆਦਾ, ਸਭ ਤੋਂ ਵੱਡੀ ਧਾਰਮਿਕ ਜਿਹੜੀ ਆ ਥਾਂ ਮੰਨੀ ਜਾਂਦੀ ਆ ਸ਼੍ਰੀ ਦਰਬਾਰ ਸਾਹਿਬ, ਤਾਂ ਉਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਆ ਈਮੇਲ ਦੇ ਜ਼ਰੀਏ। ਦੂਜੀ ਵਾਰ ਧਮਕੀ ਦਿੱਤੀ ਗਈ ਆ, ਤਾਂ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਐਸਜੀਪੀਸੀ ਮੈਂਬਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ, ਇੱਕ ਵਾਰੀ ਉਹ ਸੁਣਾਉਂਦੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਅਜਿਹੇ ਸਥਾਨ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜੇ ਕੋਈ ਨੁਕਸਾਨ ਪਹੁੰਚਾਉਣ ਲਈ ਧਮਕੀ ਦਿੰਦਾ, ਤਾਂ ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖਾਂ ਦਾ ਹੀ ਨਹੀਂ, ਪੂਰੀ ਦੁਨੀਆ ਦਾ ਧਾਰਮਿਕ ਕੇਂਦਰੀ ਸਥਾਨ ਆ, ਜਿੱਥੇ ਹਰ ਧਰਮ ਦੇ, ਹਰ ਜਾਤ ਦਾ ਵਿਅਕਤੀ ਬਿਨਾਂ ਕਿਸੇ ਭੇਦਭਾਵ ਦੇ ਨਤਮਸਤਕ ਹੁੰਦਾ, ਬਿਨਾਂ ਕਿਸੇ ਭੇਦਭਾਵ ਦੇ ਲੰਗਰ ਛਕਦਾ ਤੇ ਧੰਨ ਧੰਨ ਗੁਰੂ ਰਾਮਦਾਸ ਕਰਕੇ ਜਾਂਦਾ ਹੈ। ਅਜਿਹੇ ਸਥਾਨ ਨੂੰ ਨੁਕਸਾਨ ਪਹੁੰਚਾਉਣ ਲਈ ਭਾਵੇਂ ਧਮਕੀ ਕਿਸੇ ਵੀ ਤਰ੍ਹਾਂ ਕਿਸੇ ਨੇ ਵੀ ਦਿੱਤੀ ਹੋਵੇ, ਮੈਂ ਸਮਝਦਾ ਉਹਦਾ ਕੋਈ ਧਰਮ ਹੀ ਨਹੀਂ ਹੋ ਸਕਦਾ। ਉਹਨਾਂ ਲੋਕਾਂ ਨੂੰ ਇਹ ਹਜਮ ਨਹੀਂ ਹੁੰਦਾ ਕਿ ਇੱਥੇ ਲੱਖਾਂ ਦੀ ਤਾਦਾਦ ਸੰਗਤ ਜਿਹੜੀ ਆਉਂਦੀ ਹੈ, ਉਹਨਾਂ ਨੂੰ ਰੋਕਣ ਦੀ ਜਿਹੜੀ ਇਹ ਸਾਜ਼ਿਸ਼ ਆ। ਪਰ ਸੰਗਤਾਂ ਜਿਹੜੀਆਂ ਉਹ ਪਹਿਲਾਂ ਦੀ ਤਰ੍ਹਾਂ ਹੀ ਨਿਰਵਿਘਨ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਨੇ ਤੇ ਉਸੇ ਹੀ ਤਰ੍ਹਾਂ ਲੰਗਰ 'ਚ ਪ੍ਰਸ਼ਾਦਾ ਛਕ ਰਹੀਆਂ ਨੇ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਪੈਨਿਕ ਹੋਣ ਦੀ ਲੋੜ ਨਹੀਂ। ਜਿੱਦਾਂ ਆਪ ਪਹਿਲਾਂ ਦਰਸ਼ਨ ਕਰ ਰਹੇ ਹੋ, ਉੱਦਾਂ ਹੀ ਦਰਸ਼ਨ ਕਰੋ। ਮੈਂ ਪੁਲਿਸ ਪ੍ਰਸ਼ਾਸਨ ਅਤੇ ਏਜੰਸੀਆਂ ਨੂੰ ਬੇਨਤੀ ਕਰਦਾ ਕਿ ਅਜਿਹੇ ਵਿਅਕਤੀ ਜੋ ਜਿਹਦਾ ਕੋਈ ਧਰਮ ਨਹੀਂ ਹੁੰਦਾ, ਜਿਹੜਾ ਕੋਈ ਧਮਕੀ ਲਾਉਂਦਾ ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਨਾਂ ਵਿਅਕਤੀਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਹੋਣ ਤੋਂ ਬਚਾਇਆ ਜਾ ਸਕੇ।
ਸਰਦਾਰ ਸਾਹਿਬ, ਪਹਿਲਾਂ ਵੀ ਇੱਕ ਮੇਲ ਆਈ ਸੀ, ਉਹਦੇ ਵਿੱਚ ਜ਼ਿਕਰ ਕੀਤਾ ਸੀ ਲੰਗਰ ਦਾ ਲੰਗਰ ਦਾ ਕੀਤਾ ਗਿਆ ਸੀ।
ਅੱਜ ਸ਼ਾਇਦ ਨਾਮ ਵੀ ਹੈ ਨਾ।
ਜੇ ਜੇਕਰ ਜਿਹੜੀ ਕੱਲ ਮੇਲ ਆਈ ਸੀ, ਜੇ ਉੱਤੇ ਪੁਲਿਸ ਪ੍ਰਸ਼ਾਸਨ ਜਾਂ ਏਜੰਸੀਆਂ ਕਾਰਵਾਈ ਕਰਦੀਆਂ ਤਾਂ ਮੇਰਾ ਖਿਆਲ ਸੀ ਦੁਬਾਰਾ ਅਜਿਹੀ ਨਾ ਹੁੰਦੀ, ਕਿਉਂਕਿ ਪੁਲਿਸ ਪ੍ਰਸ਼ਾਸਨ ਤੇ ਏਜੰਸੀਆਂ ਕੋਲੋਂ ਬੜੀਆਂ ਥਿਊਰੀਆਂ ਹੁੰਦੀਆਂ ਨੇ ਕਿ ਇਹ ਮੇਲ ਕਿੱਥੋਂ ਆਈ ਆ, ਕਿਹਨੇ ਭੇਜੀ ਆ। ਇਹ ਪੁਲਿਸ ਮ- ਤੇ ਏਜੰਸੀਆਂ ਦਾ ਬਹੁਤ ਥੋੜ੍ਹੇ ਸਮੇਂ 'ਚ ਇਹ ਕੰਮ ਕਰਕੇ ਤੇ ਉਹਨਾਂ ਬੰਦਿਆਂ ਨੂੰ ਕਾਬੂ ਕਰ ਸਕਦੀਆਂ ਨੇ। ਪਰ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਸਰਕਾਰਾਂ ਨੇ ਅਜਿਹਾ ਕਰਨਾ ਨਹੀਂ ਚਾਹੁੰਦੀਆਂ ਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ। ਮੈਂ ਦੁਬਾਰਾ ਸੀਪੀ ਸਾਹਿਬ ਅੰਮ੍ਰਿਤਸਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਅਤੇ ਸੈਂਟਰ ਦੀ ਏਜੰਸੀਆਂ ਨੂੰ ਬੇਨਤੀ ਕਰਦਾ ਕਿ ਅਜਿਹੇ ਬੰਦਿਆਂ ਨੂੰ ਲੱਭ ਕੇ ਤੁਰੰਤ ਕਾਰਵਾਈ ਕਰੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਸ਼ਾਂਤ ਮਾਹੌਲ ਆ, ਉਹ ਖਰਾਬ ਨਾ ਹੋ ਸਕੇ।
ਸਰ ਮੇਲ ਦੇ ਵਿੱਚ ਜ਼ਿਕਰ ਕੀ ਕੀਤਾ ਗਿਆ ਵਾ ਵੈਸੇ?
ਟਾਸਕ ਫੋਰਸ ਬਣਾਈ ਗਈ ਹੈ ਜੀ।
ਇਹੋ ਹੀ ਕਿ ਇਹ ਸੱਚਖੰਡ ਹਰਿਮੰਦਰ ਸਾਹਿਬ ਨੂੰ ਜਿਹੜਾ ਉਹ ਉਡਾਉਣ ਦੀ ਸਾਜ਼ਿਸ਼ ਆ, ਮਤਲਬ ਅਹ, ਉਡਾਇਆ ਜਾਊਗਾ। ਇਹ ਮੈਂ ਪਹਿਲਾਂ ਹੀ ਕਹਿ ਦਿੱਤਾ ਕਿ ਜਿਹੜਾ ਕੋਈ ਇਹੋ ਜਿਹੀ ਗੱਲ ਕਰਦਾ ਉਹਦਾ ਕੋਈ ਧਰਮ ਨਹੀਂ ਹੁੰਦਾ, ਤੇ ਜਿਹੜਾ ਜਿਹਦਾ ਕੋਈ ਧਰਮ ਨਹੀਂ ਉਹ ਵਿਅਕਤੀ ਜਿਹੜਾ ਉਹ ਅੱਜ ਵੀ ਮਰਦਾ ਹੈ, ਕੱਲ੍ਹ ਵੀ ਮਰਨਾ ਹੈ। ਤੇ ਇਹ ਗੁਰੂ ਮਹਾਰਾਜ ਦਾ ਉਹ ਸਥਾਨ ਆ ਜਿੱਥੇ ਅਸੀਂ ਆਪਣਾ ਜ਼ਿੰਦਗੀ ਦੀ ਭੀਖ ਮੰਗਣ ਆਉਂਦੇ ਆ, ਤੇ ਗੁਰੂ ਮਹਾਰਾਜ ਨੂੰ ਤੇ ਜਿਹੜਾ ਇਹ ਸਥਾਨ ਆ ਉੱਥੇ ਕੋਈ ਕਿਸੇ ਨੂੰ ਗੁਰੂ ਮਹਾਰਾਜ ਨੂੰ ਕੁਝ ਨਹੀਂ ਕਰ ਸਕਦਾ। ਗੁਰੂ ਮਹਾਰਾਜ ਦਾ ਸਥਾਨ ਆ, ਇਹਦਾ ਕੁਝ ਨਹੀਂ ਵਿਗਾੜ ਸਕਦੇ।
ਪ੍ਰਸ਼ਾਸਨ ਹੈ।
ਪਰ ਫਿਰ ਵੀ ਸੰਗ- ਅਸੀਂ ਅਹ, ਚੌਕਸੀ ਦੇ ਤੌਰ ਤੇ ਜਿਹੜੇ ਅੰਦਰ ਪ੍ਰਬੰਧ ਵਧਾ ਦਿੱਤੇ ਨੇ ਤੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਉਹ ਆਪਣੀ ਚੌਕਸੀ ਕਰ ਰਿਹਾ ਹੈ। ਪਰ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਖਾਸ ਕਰਕੇ ਏਜੰਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਜਿਹੇ ਵਿਅਕਤੀਆਂ ਨੂੰ ਤੁਰੰਤ ਗ੍ਰਿਫਤਾਰ ਕਰਨ।
ਅੰਮ੍ਰਿਤਸਰ ਦੀ ਪੁਲਿਸ ਨਾਲ ਕੋਈ ਤਾਲਮੇਲ ਹੋਇਆ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ?
ਮੈਂ ਸੀਪੀ ਸਾਹਿਬ ਨੂੰ ਕੀਤਾ ਸੀ, ਪਰ ਉਹ ਥੋੜ੍ਹੇ ਬਿਜ਼ੀ ਸੀ ਤੇ ਦੁਬਾਰਾ ਮੈਂ ਕਾਲ ਕਰਕੇ ਵੀ ਉਹਨਾਂ ਨਾਲ ਗੱਲ ਕਰ
ਤਾਂ ਤੁਸੀਂ ਸੁਣਿਆ, ਐਸਜੀਪੀਸੀ ਮੈਂਬਰ ਦੇ ਵੱਲੋਂ ਕਿਹਾ ਗਿਆ ਕਿ ਇਹ ਕੁਝ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਸ਼ਾਂਤੀ ਭੰਗ ਨਹੀਂ ਹੋਣ ਦਿੱਤੀ ਜਾਵੇਗੀ, ਕਿਉਂਕਿ ਬਹੁਤ ਸਾਰੀਆਂ ਗਿੱਦੜ ਧਮਕੀਆਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਇਸ ਤਰੀਕੇ ਦੇ ਨਾਲ ਦਿੱਤੀਆਂ ਜਾਂਦੀਆਂ ਨੇ। ਪਾਕਿਸਤਾਨ ਲਗਾਤਾਰ ਨਾਪਾਕ ਹਰਕਤਾਂ ਕਰਦਾ ਆਇਆ। ਪਹਿਲਾਂ ਜਦੋਂ ਜੰਗ ਲੱਗੀ ਭਾਰਤ ਤੇ ਪਾਕਿਸਤਾਨ ਦੀ ਥੋੜੇ ਚਿਰ ਪਹਿਲਾਂ, ਉਸ ਵੇਲੇ ਵੀ ਟਾਰਗੇਟ ਜਿਹੜਾ ਕੀਤਾ ਗਿਆ ਸੀ ਦਰਬਾਰ ਸਾਹਿਬ ਨੂੰ। ਜੋ ਮਿਜ਼ਾਈਲਾਂ ਆਈਆਂ ਸੀ, ਉਸ ਵੇਲੇ ਵੀ ਉਹਨਾਂ ਮਿਜ਼ਾਈਲਾਂ ਨੂੰ ਹੀ ਜਿਹੜਾ ਇੱਧਰ ਨੂੰ ਭੇਜਿਆ ਜਾ ਰਿਹਾ ਸੀ, ਟਾਰਗੇਟ ਦੇ ਉੱਤੇ ਦਰਬਾਰ ਸਾਹਿਬ ਸੀ, ਜੋ ਆਰਮੀ ਦੇ ਵੱਲੋਂ ਖੁਲਾਸਾ ਕੀਤਾ ਗਿਆ ਸੀ। ਤਾਂ ਹੁਣ ਦੁਬਾਰਾ ਤੋਂ ਈਮੇਲ ਦੇ ਜ਼ਰੀਏ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਆਖਰ ਕੌਣ ਹੈ ਇਹ ਧਮਕੀਆਂ ਦੇਣ ਵਾਲਾ? ਆਖਰ ਮਕਸਦ ਕੀ ਆ, ਮਨਸ਼ਾ ਕੀ ਆ? ਪੁਲਿਸ ਜਾਂਚ ਦੇ ਵਿੱਚ ਜੁਟੀ ਹੈ।